ਵੀ 杜ਰਿੰਗ ਦਿਸ ਮੰਥ 8th ਆਫ ਦਿਸ ਮੰਥ ਸਾਨੂੰ ਇਹ ਇਤਲਾ ਮਿਲੀ ਸੀਗੀ ਜਿਹਦੇ ਵਿੱਚ ਮਿਸਟਰ ਸਤਪਾਲ ਮੋੜ ਨੂੰ ਇੰਟਰਨੈਸ਼ਨਲ ਕਾਲਸ ਆਈ ਸੀਗੀ ਉਹਨਾਂ ਦੇ ਫੋਨ WhatsApp ਤੇ ਤੇ ਉਹਦੇ ਤਹਿਤ ਅਸੀਂ ਇੱਕ ਐਫਆਈ ਆਨਲਚ ਕੀਤੀ ਤਾਪਾ ਥਾਣੇ ਦੇ ਵਿੱਚ ਅੰਡਰ ਦ ਰਿਲੇਵੈਂਟ ਸੈਕਸ਼ਨ ਤੇ ਐਕਸਟਰਸ਼ਨ ਦੀ ਕਾਲ ਆਈ ਸੀਗੀ 50 ਲੱਖ ਦੀ ਫਿਰੋਤੀ ਦੀ ਮੰਗ ਉਹਨਾਂ ਤੋਂ ਕੀਤੀ ਗਈ ਸੀਗੀ ਉਹਦੇ ਵਿੱਚ ਸਾਡੀ ਟੀਮਸ ਅੰਡਰ ਦੀ ਸੁਪਰਵੀਜ਼ਨ ਆਫ ਐਸਪੀ ਡੀ ਸੰਦੀਪ ਮੰਡ ਜੀ ਨਾਲ ਡੀਐਸਪੀ ਡੀ ਰਜਿੰਦਰਪਾਲ ਜੀ ਡੀਐਸਪੀ ਤਪਾ ਮਾਨਵਜੀਤ ਸਿੰਘ ਇਨਚਾਰਜ ਸੀ ਇਹ ਇਹ ਬਲਜੀਤ ਸਿੰਘ ਐਸਐਚਓ ਸੈਣਾ ਜਗਜੀਤ ਸਿੰਘ ਜੀ ਐਂਡ ਐਸਐਚਓ ਤਪਾ ਉਹਨਾਂ ਦੀ ਸਾਰੀ ਟੀਮਸ ਐਂਡ ਵਿਦ ਆ ਟੈਕਨੀਕਲ ਐਂਡ ਸਾਈਬਰ ਦੀ ਜੋ ਸਾਡੀ ਟੀਮਸ ਹੈ ਉਹ ਲੱਗ ਗਈ ਸੀ ਤੇ ਬਰਨਾਲਾ ਪੁਲਿਸ ਨੂੰ ਅੱਛੀ ਉਪਲਬਧੀ ਮਿਲੀ ਇਸੇ ਮਹੀਨੇ ਦੇ ਵਿੱਚ ਵਿੱਚ ਅਸੀਂ ਵਿਦਨ 20 ਡੇਜ਼ ਅਰਾਊਂਡ ਅਸੀਂ ਇਹ ਟ੍ਰੇਸ ਕਰ ਲਿਆ ਹੈਗਾ ਸਾਰਾ ਕੁਝ ਇਹਦੇ ਵਿੱਚ ਅਸੀਂ ਪਹਿਲਾਂ ਤਿੰਨ ਬੰਦੇ ਫੜੇ ਸੀ ਗੁਰਦੀਪ ਸਿੰਘ ਨਿਰਮਲ ਸਿੰਘ ਗੁਰਤੇਜ ਸਿੰਘ ਇਹ ਤਿੰਨੋਂ ਹੀ ਮੋੜ ਜਿੱਥੋਂ ਦੇ ਜਿਸ ਪਿੰਡ ਦੇ ਉਹ ਰਹਿਣ ਵਾਲੇ ਆ ਜਿਨ੍ਹਾਂ ਨੂੰ ਥ੍ਰੈਟ ਕਾਲ ਜੋ ਵਿਕਟਮ ਹੈਗੇ ਉਹਦੇ ਹੀ ਪਿੰਡ ਦੇ ਰਹਿਣ ਵਾਲੇ ਆ ਇਹਦੇ ਵਿੱਚ ਜਿਹੜਾ ਗੁਰਦੀਪ ਸਿੰਘ ਆ ਉਹਦੇ ਤੇ ਇੱਕ ਪਰਚਾ ਤੇ ਗੁਰਤੇਜ ਤੇ ਪਹਿਲਾਂ ਦੋ ਪਰਚੇ ਦਰਜ ਨੇ ਇਹਨਾਂ ਦੇ ਕ੍ਰਿਮੀਨਲ ਪਾਸਟ ਹੈਗਾ ਇਹਨਾਂ ਨੂੰ ਅਸੀਂ ਹਿਰਾਸਤ ਚਲਿਆ ਤੇ ਅੱਗੇ ਜਦੋਂ ਲੀਡਸ ਮਿਲੀ ਸਾਨੂੰ ਤੇ ਅਸੀਂ ਦੋ ਬੰਦੇ ਹੋਰ ਅਰੈਸਟ ਕੀਤੇ ਜੋ ਕਿ ਮੌਕੇ ਦੇ ਰਹਿਣ ਵਾਲੇ ਆ ਜਗਸੀਰ ਸਿੰਘ ਤੇ ਗੁਰਵੀਰ ਸਿੰਘ ਉਹ ਤੋਂ ਬਾਅਦ ਜਦੋਂ ਅਸੀਂ ਇਹਨਾਂ ਦੀ ਇੰਟਰੋਗੇਸ਼ਨ ਕੀਤੀ ਤੇ ਸਾਨੂੰ ਹੋਰ ਰਿਵਿਲੇਸ਼ਨਸ ਮਿਲੇ ਕਿ ਭਈ ਜਿਹੜਾ ਕਿ ਨੈਟਵਰਕ ਹੈਗਾ ਉਹਦੇ ਵਿੱਚ ਕੁਝ ਬੰਦੇ ਜੋ ਜੇਲ੍ਹ ਦੇ ਵਿੱਚ ਲੌਂਚਡ ਹੈ ਅਲੱਗ-ਅਲੱਗ ਜੇਲਾਂ ਦੇ ਵਿੱਚ ਉੱਥੋਂ ਵੀ ਇਹਨਾਂ ਨੂੰ ਇਹਨਾਂ ਦੇ ਕਨੈਕਸ਼ਨਸ ਦੇ ਵਿੱਚ ਸੀਗੇ ਜੋ ਕਿ ਇਸ ਕੇਸ ਦੇ ਵਿੱਚ ਇਨਵੋਲਡ ਹੋ ਸਕਦੇ ਨੇ ਉਹਨਾਂ ਨੂੰ ਵੀ ਅਸੀਂ ਪ੍ਰੋਡਕਸ਼ਨ ਵਾਂਟ ਤੇ ਲੈ ਕੇ ਆਏ ਤੇ ਫਿਰ ਜੋ ਹਾਲ ਕੀ ਘੜੀ ਸਾਡੇ ਕੋਲ ਬਰਾਮਦਗੀ ਇਨਾਂ ਤੋਂ ਹੋਈਏ ਤਿੰਨ ਅਸਲੇ ਜੋ ਕਿ ਪੱਤੀ ਬੋਰ ਪਿਸਟਲ ਹੈਗੇ ਉਹ ਤੇ ਨਾਲ 9 ਲਾਈਵ ਕਾਰਟ੍ਰਿਜਸ ਇੱਕ ਸਵਿਫਟ ਗੱਡੀ ਤੇ ਇੱਕ ਮੋਟਰਸਾਈਕਲ ਅਸੀਂ ਰਿਕਵਰ ਕਰ ਚੁੱਕੇ ਹਾਂ ਇਹਨਾਂ ਦੇ ਮੋਬਾਈਲਸ ਵਗੈਰਾ ਵੀ ਜੋ ਸਾਡੇ ਕੋਲ ਮਿਲ ਰਹੇ ਹੈਗੇ ਉਹਨਾਂ ਨੂੰ ਸਾਈਬਰ ਫੋਰੈਂਸਿਕਸ ਕਰਾ ਰਿਆ ਸੀ ਜਿਹਨਾਂ ਚ ਜੀਲ ਚ ਫੋਨ ਕੰਟੈਕਟ ਟੂ ਕਿ ਜੀਲ ਟੂ ਜਾ ਕੇ ਇਹ ਜੀ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਇਹ ਜਿਹੜੇ ਬੰਦੇ ਫੜੇ ਇਹਨਾਂ ਦੇ ਵਿੱਚੋਂ ਕੁਛ ਦਾ ਪਾਸਟ ਕ੍ਰਿਮੀਨਲ ਹੈਗਾ ਜੋ ਕਿ ਸਾਨੂੰ ਪਤਾ ਲੱਗ ਚੁੱਕਿਆ ਹੈ ਇਹ ਅਲੱਗ-ਅਲੱਗ ਜੇਲ੍ਹਾਂ ਦੇ ਵਿੱਚ ਰਹਿ ਕੇ ਆਏ ਆ ਤੇ ਉਹਨਾਂ ਤੋਂ ਵੀ ਜੋ ਇਹਨਾਂ ਦਾ ਕਹਿਣਾ ਹੈਗਾ ਕਿ ਉੱਥੇ ਰਹਿਣ ਦੇ ਨਾਲ ਵੀ ਇਹਨਾਂ ਦੇ ਕ੍ਰਿਮੀਨਲ ਕਨੈਕਸ਼ਨਸ ਬਣੇ ਤੇ ਇਹ ਵੀ ਅਸੀਂ ਗੌਰ ਕਰ ਰਹੇ ਹਾਂ ਵੀ ਜਿਹੜੇ ਫੋਨਸ ਵਗੈਰਾ ਅਗਰ ਇਹਨਾਂ ਨੂੰ ਕੋਈ ਕਾਲਸ ਆਈਆਂ ਕਿੱਥੋਂ ਆਈ ਕੌਣ ਯੂਜ਼ ਕਰ ਰਿਹਾ ਸੀਗਾ ਕਿ ਉਹ ਜੇਲ੍ਹ ਦੇ ਵਿੱਚੋਂ ਸੀ ਕਿ ਥੈਟ ਇਜ਼ ਬੀਂਗ ਜੇ ਹਾਲ ਕੀ ਗੱਡੀ ਜਿਹੜਾ ਆ ਰਿਹਾ ਹੈ ਜੀ ਫਿਰੋਤੀ ਦੀ ਕਾਲ ਆਈ ਸੀ ਕਿ ਦੇ ਆਰ ਸੇਂਗ ਵੀ ਲੱਕੀ ਪਟਿਆਲ ਨੇ ਕੀਤੀ ਸੀ ਤਾਂ ਤੋਂ ਕਿਸ ਕਿਸ ਗੈਂਗ ਨਾਲ ਇਹਨਾਂ ਦਾ ਸਮ ਹੈਗਾ ਰਿਲੇਸ਼ਨ ਉਹ ਅਸੀਂ ਐਸਟੈਬਲਿਸ਼ ਕਰਨਾ ਜੀ ਸਰ ਇਹਨਾਂ ਦਾ ਪਹਿਲਾਂ ਵੀ ਕੰਪਿਊਟਰ ਵੱਡਾ ਰਿਕਾਰਡ ਸੀ ਹਾਂਜੀ ਜੋ ਇਹ ਅਸੀਂ ਲੈ ਕੇ ਆਏ ਆ ਜੀ ਜੇਲ੍ਹ ਦੇ ਵਿੱਚੋਂ ਉਹਨਾਂ ਦੇ ਵਿੱਚ ਹੈਗਾ ਇਹ ਲਵਪ੍ਰੀਤ ਸਿੰਘ ਹੈ ਉਹਦੇ ਤੇ ਪਹਿਲਾਂ 11 ਪਰਚੇ ਹੈ ਇੱਕ ਗੁਰਪ੍ਰੀਤ ਸਿੰਘ ਹੈ 4 ਪਰਚੇ ਹੈ ਇੱਕ ਹੋਰ ਗੁਰਪ੍ਰੀਤ ਜਿਹਦੇ ਤੇ 9 ਪਰਚੇ ਹੈ ਇਹ ਅਲੱਗ-ਅਲੱਗ ਜੇਲ੍ਹ ਦੇ ਵਿੱਚ ਬੰਦ ਨੇ ਠੀਕ ਹੈ ਜੇਲਾਂ ਦੇ ਕਿਹੜੇ-ਕਿਹੜੇ ਡਿਸਟ੍ਰਿਕਟ ਦੇ ਵਿੱਚ ਇਹ ਇਹ ਜੀ ਪਟਿਆਲਾ ਮੁਕਸਰ ਸ਼ਿਮੁਕਸਰ ਸਾਹਿਬ ਤੇ ਫਰੀਦਕੋਟ ਉੱਥੋਂ ਅਸੀਂ ਲੈ ਕੇ ਆਏ ਹਾਂ ਉਹਨਾਂ ਜ਼ਿਲ੍ਹਿਆਂ ਤੋਂ ਕਹਿੰਦੇ ਆ ਤੁਹਾ ਆਪਣਾ ਸ਼ਿਕਾਇਤ ਪਤਾਰਾ ਜੀ ਮਚਾ ਦੇ ਹਾਂ ਜੀ ਜੇ ਪਹਿਲਾ ਪਰਚੇ ਦੱਸ ਰਹੇ ਹੋ ਬਤਾਰਾ ਜੀ ਜੀ ਇਹ ਜੋ ਗੁਰਦੀਪ ਹੈ ਗੁਰਤੇਜ ਹੈ ਇਹਨਾਂ ਦੇ ਤੋਂ ਸਾਡੇ ਇੱਥੇ ਹੈਗੇ ਜੀ ਪਰਚੇ ਦਰਜ ਇਹ ਸਨਾਚਿੰਗ ਦਾ ਪਰਚਾ ਦਰਜ ਇਹਨਾਂ ਦੇ ਇਹ ਕੇਸ ਵਾਰ ਵੀ ਨੇ ਦੋਨੋਂ ਜਣੇ ਸਰ ਜਿਹੜਾ ਅਸਲਾ ਹੈਗਾ ਸਰ ਜਿਹੜਾ ਕਿੱਥੋਂ ਦਾ ਹੈਗਾ ਸਰ ਸੰਸਰੀ ਨਹੀਂ ਨਹੀਂ ਇਹ ਜੀ ਕੰਟਰੀ ਮੇਡ ਵੈਪਨ ਹੈ ਇਲੀਗਲ ਵੈਪਨ ਹੈਗਾ ਸਰ ਲੱਗੀ ਪਟਿਆਲ ਤੋਂ ਹਾਂ ਜੀ ਸਰ ਲੱਗੀ ਪਟਿਆਲ ਤੋਂ ਜੀ ਇਹ ਗੈਂਗਸਟਰ ਹੈਗਾ ਜੀ ਜੀ ਇਹ ਵੀ ਜੋ ਪਤਾ ਲੱਗ ਗਿਆ ਇਹ ਬਾਹਰ ਹੈਗਾ ਜੀ ਸਰ ਅਗਲੀ ਕਾਰਵਾਈ ਕੀ ਅਗਲੀ ਜੀ ਅਸੀਂ ਇਹਨਾਂ ਦਾ ਰਿਮਾਂਡ ਲੈ ਲਿਆ ਹੈਗਾ ਐਂਡ ਦੇ ਵਿਲ ਬੀ ਵਿਦ ਅਸ ਫॉर தி ਨੈਕਸਟ 3 ਡੇਸ ਤੇ ਅਸੀਂ ਡੀਟੇਲ ਦੇ ਵਿੱਚ ਇਨਵੈਸਟੀਗੇਸ਼ਨ ਕਰਾਂਗੇ ਸਾਰੇ ਟੈਕਨੀਕਲੀ ਵੀ ਅਸੀਂ ਐਵਿਡੈਂਸ ਸਟੈਬਲਿਸ਼ ਕਰਕੇ ਦੇ ਹੈਵ ਬੀਨ ਬੁਕਡ ਐਂਡ ਵਿਲ ਬਰਾਉਟ ਟੂ ਜਸਟਿਸ ਤਰ ਜਿਹੜੀ ਪੁਲਿਸ ਵੱਲੋਂ ਵੱਡੀ ਕਾਮਯਾਬੀ حاصل ਕੀਤੀ ਹੈ ਕਈ ਲੋਕ ਦੱਸਦੇ ਨਹੀਂ ਹੈਗੇ ਕਿ ਵੀ ਸਾਨੂੰ ਫਿਰੋਤੀ ਮੰਗ ਕੀਤੀ ਗਈ ਆ ਉਸ ਵੱਲੋਂ ਕਾਰਵਾਈ ਮਿਲੇ ਕੀ ਸੀ ਇਹ ਨਹੀਂ ਹਟਣਾ ਚਾਹੀਦਾ ਜੀ ਅਸੀਂ ਕਹਿੰਦੇ ਆ ਜੋ ਵੀ ਕ੍ਰਾਈਮ ਹੁੰਦਾ ਉਹਨੂੰ ਛੁਪਾਓ ਨਾ ਸਾਡੇ ਤੱਕ ਲੈ ਕੇ ਆਓ ਅਸੀਂ ਪਿੱਛੇ ਸੀ ਵੀ ਇੱਕ ਫਿਰੋਤੀ ਦਾ ਇਦਾਂ ਹੀ ਮਾਮਲਾ ਸਾਹਮਣੇ ਆਇਆ ਸੀਗਾ ਉਹ ਵੀ ਅਸੀਂ ਟ੍ਰੇਸ ਕਰ ਲਿਆ ਸੀਗਾ ਬੰਦੇ ਵੀ ਅਰੈਸਟ ਹੋਏ ਸਾਰਾ ਮਾਮਲਾ ਕਲੀਅਰ ਹੋਇਆ ਇਹ ਵੀ ਸਾਡੇ ਕੋਲ ਆਇਆ ਤੇ ਇਹ ਵੀ ਅਸੀਂ ਟ੍ਰੇਸ ਕਰ ਲਿਆ ਬੰਦੇ ਅਰੈਸਟ ਵੀ ਹੋ ਗਏ ਤੇ ਜ਼ਰੂਰ ਸਾਡੀ ਟੀਮ ਬਹੁਤ ਕਾਬਿਲ ਹੈਗੀ ਤੇ ਜੋ ਵੀ ਕ੍ਰਾਈਮ ਹੁੰਦਾ ਹੈ ਆਲਮੋਸਟ ਸਾਰਾ ਸਾਰਾ ਸਾਡਾ ਟ੍ਰੇਸਡ ਹੈ ਵਿਥਿਨ ਦੀ ਬੈਸਟ ਪੋਸੀਬਲ ਟਾਈਮ ਪੋਸੀਬਲ ਰੋਡੋ ਕਿੰਨੇ ਬੰਦੇ ਸਰ ਜੀ ਟੋਟਲ ਆਸੀ 8 ਨੋਮੀਨੇਟ ਕਰਕੇ ਤੇ ਲੈ ਕੇ ਆਏ ਇਸ ਕੇਸ ਤੇ ਥੈਂਕ ਯੂ